ਪਿਆਰ ਭਰੀ ਸਤਿ ਸ੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਹੈ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ, ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ। ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਆਨਲਾਈਨ ਪੇਮੈਂਟ ਕਰਕੇ ਆਪਾਂ ਸੂਟ ਭੇਜਾਂਗੇ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਮੰਗਵਾ ਸਕਦੇ ਹੋਗੇ। ਅੱਜ ਆਪਾਂ ਲਾਵਾਂ ਲਾਵਾਂਗੇ ਆਫਰ 'ਚ ਸੂਟ, ਦੋ ਸੂਟ ਹੋਣਗੇ ਜਿਹੜੇ ਦੋ ਹਜ਼ਾਰ 'ਚ। ਜੇ ਦੋ ਸੂਟ ਬਾਏ ਕਰੋਗੇ ਤਾਂ ਇੱਕ ਸੂਟ ਤੁਹਾਨੂੰ ਆਪਾਂ ਫ੍ਰੀ ਭੇਜਾਂਗੇ। ਇੱਕ ਸੂਟ ਦਾ ਰੇਟ ਹੈਗਾ ਇੱਕ ਹਜ਼ਾਰ। ਇੱਕ ਇੱਕ ਸੂਟ ਤੇ ਕੋਈ ਆਫਰ ਨਹੀਂ ਹੈਗੀ, ਦੋ ਸੂਟਾਂ ਤੇ ਤੁਹਾਨੂੰ ਆਫਰ ਮਿਲੂਗੀ ਇਹ, ਜੇ ਦੋ ਸੂਟ ਬਾਏ ਕਰੋਗੇ ਤੁਸੀਂ। ਮਸਲੀਨ ਦੇ ਸੂਟ ਹੋਣਗੇ, ਵਿਦ ਦੁਪੱਟਾ ਹੋਊਗਾ। ਪਹਿਲਾ ਸੂਟ ਹੈਗਾ ਆਪਣਾ ਗ੍ਰੀਨ ਜਿਹੇ ਕਲਰ ਦਾ, ਸਾਰਾ ਵਰਕ ਕੀਤਾ ਹੋਇਆ ਸੂਟਾਂ ਤੇ, ਸਾਰੇ ਸੂਟਾਂ ਤੇ ਵਰਕ ਕੀਤਾ ਹੋਇਆ, ਸਾਰਾ ਫਰੰਟ ਬਣਿਆ ਹੋਇਆ, ਸਟਾਫ ਬਹੁਤ ਜ਼ਿਆਦਾ ਵਧੀਆ ਗਾ। ਮਸਲੀਨ ਦਾ ਸੂਟ ਰਹਿਣ ਵਾਲਾ ਗਾ ਇਹ, ਸਿਰਫ ਫਰੰਟ ਤੇ ਵਰਕ ਹੈਗਾ ਇਹਦੇ, ਹੋਰ ਕਿਤੇ ਨਹੀਂ ਵਰਕ ਹੈਗਾ। ਵਰਕ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆਂਗੇ। ਮਾੜਾ ਮੋਟਾ ਕਲਰ ਇੱਧਰ ਉੱਧਰ ਹੋ ਸਕਦਾ ਗਾ। ਜਿਹੜੇ ਆਪਾਂ ਤੁਹਾਨੂੰ ਦੋ ਸੂਟਾਂ ਤੇ ਇੱਕ ਸੂਟ ਫ੍ਰੀ ਭੇਜਾਂਗੇ, ਉਹ ਆਪਾਂ ਆਪਣੀ ਆਪਣੀ ਪਸੰਦ ਦਾ ਭੇਜਾਂਗੇ, ਤੁਹਾਡੀ ਚੋਇਸ ਨਹੀਂ ਹੋਊ, ਪਰ ਸੂਟ ਕਾਟਨ ਦਾ ਹੀ ਹੋਊਗਾ। ਇਹਦੇ ਨਾਲ ਕੋਟੇ ਦਾ ਦੁਪੱਟਾ ਰੱਖਿਆ ਹੋਇਆ, ਪੇਂਟ ਕੀਤਾ ਹੋਇਆ ਦੁਪੱਟੇ ਤੇ, ਖੁੱਲਾ ਡੁੱਲਾ ਦੁਪੱਟਾ ਹੋਊਗਾ ਇਹਦੇ ਨਾਲ, ਦੇਖ ਸਕਦੇ ਹੋ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਪਹਿਲਾ ਕਲਰ। ਜਿਹੜੇ ਆਪਾਂ ਸੂਟ ਭੇਜਣੇ ਨੇ ਤੁਹਾਨੂੰ ਇਹਨਾਂ ਦੇ ਨਾਲ, ਦੋ ਸੂਟਾਂ ਦੇ ਨਾਲ ਇੱਕ ਸੂਟ, ਉਹ ਆਪਾਂ ਤੁਹਾਨੂੰ ਲਾਸਟ ਤੇ ਦਿਖਾਵਾਂਗੇ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਸੈਕੰਡ ਜਿਹਾ ਕਲਰ ਹੈਗਾ ਆਪਣੇ ਕੋਲੇ ਗਾਜਰੀ ਜਿਹਾ ਕਲਰ, ਡਿਜ਼ਾਈਨਿੰਗ ਸੇਮ ਆਗੀ, ਸਾਰਾ ਵਰਕ ਕੀਤਾ ਹੋਇਆ ਫਰੰਟ ਤੇ ਇਹਦੇ। ਅੱਜ ਵਾਲੀ ਵੀਡੀਓ ਜਿਹੜੀ ਆਪਾਂ ਲਾਈ ਹੈ ਰੱਖੜੀਆਂ ਲਈ ਆਪਾਂ ਸਪੈਸ਼ਲ ਆਫਰ ਲਾਈ ਹੈਗੀ, ਦੇਖ ਸਕਦੇ ਹੋ। ਇਹਦੇ ਨਾਲ ਵੀ ਕੋਟੇ ਦਾ ਦੁਪੱਟਾ ਰਹਿਣ ਵਾਲਾ ਵਾ। ਮਸਲੀਨ ਦੇ ਸੂਟ ਨੇ ਇਹ।
ਅਗਲਾ ਕਲਰ ਹੈਗਾ ਆਪਣੇ ਕੋਲੇ ਰੈੱਡ, ਮਹਿਰੂਨ ਜਿਹਾ ਹੈਗਾ ਇਹ, ਰੈੱਡ ਨਹੀਂ ਕਹਿ ਸਕਦੇ ਇਹਨੂੰ। ਬਹੁਤ ਜ਼ਿਆਦਾ ਵਧੀਆ ਸੂਟ ਆ ਇਹ ਵੀ ਬਣਿਆ ਹੋਇਆ, ਫੋਟੋ ਵਾਲੇ ਪੀਸ ਨੇ ਇਹ ਸਾਰੇ। ਐਦਾਂ ਦੀ ਲੁੱਕ ਆਊਗੀ ਇਹਦੀ ਸੂਟ ਦੀ ਬਣ ਕੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ। ਇਹਨਾਂ ਦਾ ਸਾਰਿਆਂ ਦਾ ਫਰੰਟ ਹੀ ਬਣਿਆ ਹੋਇਆ। ਆਹ ਵਾਲਾ ਇਹਦਾ ਨੈਕ ਤੇ ਵਰਕ ਆਊਗਾ, ਬਾਹਾਂ ਤੇ ਇਹਦੇ ਬਾਹਾਂ ਤੇ ਵਰਕ ਹੈਗਾ ਗਾ। ਆਹ ਵਾਲੀ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ, ਦੋ ਸੂਟ ਬਾਏ ਕਰਦੇ ਹੋ ਦੋ ਹਜ਼ਾਰ 'ਚ, ਤਾਂ ਇੱਕ ਸੂਟ ਤੁਹਾਨੂੰ ਐਕਸਟਰਾ ਭੇਜਾਂਗੇ। ਇਹਦੇ ਨਾਲ ਦੁਪੱਟਾ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਹੈਗਾ। ਮਸਲੀਨ ਦਾ ਹੀ ਦੁਪੱਟਾ ਹੈਗਾ। ਆਹ ਵਾਲਾ ਦੁਪੱਟਾ ਇਹਦੇ ਨਾਲ, ਦੁਪੱਟੇ ਸਾਰੇ ਸੂਟਾਂ ਨਾਲ ਬਹੁਤ ਜ਼ਿਆਦਾ ਖੁੱਲੇ ਡੁੱਲੇ ਲੱਗੇ ਹੋਣਗੇ। ਬਹੁਤ ਵਧੀਆ ਸੌਫਟ ਵਾਲੀ ਮਸਲੀਨ ਆ ਇਹ, ਦੂਜੀ ਨਹੀਂ ਹੈਗੀ ਵੀ ਹਾਰਡ ਜੀ ਮਸਲੀਨ ਆ ਗਈ। ਅੱਜ ਵਾਲੀ ਆਫਰ ਦਾ ਤੁਸੀਂ ਫਾਇਦਾ ਲੈਂਦੇ ਹੋਗੇ, ਬਹੁਤ ਜ਼ਿਆਦਾ ਫਾਇਦੇ 'ਚ ਰਹੋਗੇ। ਅਗਲਾ ਕਲਰ ਹੈਗਾ ਆਪਣੇ ਕੋਲੇ ਆਫ ਵਾਈਟ। ਇਹਦਾ ਸਾਰਾ ਘੇਰਾ ਬਣਿਆ ਹੋਇਆ ਹੈਗਾ। ਆਹ ਵਾਲਾ ਇਹਦਾ ਘੇਰੇ ਤੇ ਕੰਮ ਆਊਗਾ। ਆਹ ਵਾਲੀ ਇਹਦੀ ਨੈਕ ਲਾਈਨ ਬਣੀ ਹੋਈ ਆ, ਨੈਕ ਤੇ ਫਲਾਵਰ ਆਊਗਾ। ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ ਇਹ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ। ਇਹਦੇ ਨਾਲ ਮਸਟਰਡ ਕਲਰ ਦੀ ਰੱਖੀ ਹੋਈ ਆ ਬਾਟਮ ਮਸਲੀਨ ਦੀ, ਬਿਲਕੁਲ ਸੌਫਟ ਮਸਲੀਨ ਆ ਗਈ ਹੈ, ਜਿਹੜੀ ਹਾਰਡ ਜੀ ਹਲਕੀ ਜਿਹੀ ਮਸਲੀਨ ਹੁੰਦੀ ਆ ਉਹ ਵਾਲੀ ਮਸਲੀਨ ਨਹੀਂ ਹੈਗੀ, ਬਿਲਕੁਲ ਸੌਫਟ ਵਾਲੀ ਮਸਲੀਨ ਆ ਗਈ। ਇਹਦੇ ਨਾਲ ਆਹ ਵਾਲਾ ਮਸਲੀਨ ਦਾ ਮਸਟਰਡ ਕਲਰ ਦਾ ਦੁਪੱਟਾ ਰੱਖਿਆ ਹੋਇਆ, ਪੂਰਾ ਖੁੱਲਾ ਡੁੱਲਾ ਮਸਟਰਡ ਕਲਰ ਦਾ ਦੁਪੱਟਾ ਹੈਗਾ ਇਹਦੇ ਨਾਲ। ਜਿਹੜੇ ਆਪਾਂ ਸੂਟ ਇਹਨਾਂ ਦੇ ਨਾਲ ਦੋ ਸੂਟਾਂ ਦੇ ਨਾਲ ਭੇਜਣੇ ਨੇ, ਵੀਡੀਓ ਨੂੰ ਸਕਿਪ ਨਾ ਕਰਿਓ, ਆਪਾਂ ਐਂਡ ਤੇ ਦਿਖਾਵਾਂਗੇ। ਅਗਲਾ ਕਲਰ ਸੂਟ ਵੀ ਆਪਣੇ ਕੋਲੇ ਮਸਲੀਨ ਦਾ ਗਾ। ਇਹਦਾ ਸਾਰਾ ਫਰੰਟ ਬਣਿਆ ਹੋਇਆ ਵਾਈਟ ਵਰਕ ਨਾਲ, ਵਿਦ ਲੈਸ ਲੱਗੀ ਹੋਈ ਹੈ ਜਿਗ ਜੈਗ ਵਾਲੀ। ਆਹ ਵਾਲੀ ਜਿਹੜੀ ਇਹਦੇ ਲੈਸ ਹੈਗੀ, ਇਹ ਸਾਰੀ ਲੈਸ ਆਊਗੀ। ਨੈਕ ਲਾਈਨ ਇਹਦੀ ਵਰਕ ਹੀ ਕੀਤਾ ਹੋਇਆ, ਇਹ ਲੈਸ ਨਹੀਂ ਹੈਗੀ, ਇਹ ਵਰਕ ਹੀ ਕੀਤਾ ਹੋਇਆ ਹੈਗਾ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ।
ਬਹੁਤ ਜ਼ਿਆਦਾ ਵਧੀਆ ਦੁਪੱਟਾ ਗਾ ਇਹਦੇ ਨਾਲ ਲੱਗਿਆ ਹੋਇਆ ਵੀ, ਮਸਲੀਨ ਦਾ, ਸੌਫਟ ਵਾਲੀ ਮਸਲੀਨ ਆ ਸਾਰੀ। ਸਾਰੇ ਸੂਟ ਅੱਜ ਦੇ ਮਸਲੀਨ ਦੇ ਰਹਿਣ ਵਾਲੇ ਨੇ। ਅਗਲਾ ਸੂਟ ਹੈਗਾ ਆਪਣੇ ਕੋਲੇ ਹੈਂਡ ਵਰਕ ਦਾ, ਸਾਰਾ ਇਹਦੇ ਤੇ ਹੈਂਡ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋਗੇ। ਸਾਰਾ ਫਰੰਟ ਬਣਿਆ ਹੋਇਆ ਇਹਦਾ, ਹੋਰ ਇਹਦੇ ਕਿਤੇ ਬਾਜੂ ਤੇ ਜਾਂ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਕੱਲਾ ਫਰੰਟ ਹੀ ਬਣਿਆ ਹੋਇਆ ਇਹਦਾ। ਇਹਦੇ ਨਾਲ ਵੀ ਕੋਟੇ ਦਾ ਦੁਪੱਟਾ ਗਾ, ਦੁਪੱਟਾ ਕੱਟ ਵਰਕ ਵਾਲਾ ਗਾ, ਵਿਦ ਵਰਕ ਕੀਤਾ ਹੋਇਆ ਦੁਪੱਟੇ ਤੇ। ਅਗਲਾ ਸੂਟ ਹੈਗਾ ਆਪਣੇ ਕੋਲੇ ਕਾਟਨ ਦਾ। ਕਾਟਨ ਦਾ ਸੂਟ ਹੈ, ਇਹਦੇ ਤੇ ਵੀ ਵਰਕ ਕੀਤਾ ਹੋਇਆ, ਸਾਰਾ ਫਰੰਟ ਬਣਿਆ ਹੋਇਆ ਇਹਦਾ। ਇਹਦੇ ਨਾਲ ਮਸਲੀਨ ਦਾ ਦੁਪੱਟਾ ਗਾ, ਸਾਰੇ ਦੁਪੱਟੇ ਤੇ ਵਰਕ ਕੀਤਾ ਹੋਇਆ ਗਾ। ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤੁਹਾਨੂੰ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਅਗਲਾ ਕਲਰ ਹੈਗਾ ਆਪਣੇ ਕੋਲੇ ਪਿੰਕ ਕਲਰ ਦਾ, ਇਹ ਵੀ ਪਿਓਰ ਕਾਟਨ ਦਾ ਸੂਟ ਹੈਗਾ। ਇਹਦਾ ਪੂਰਾ ਫਰੰਟ ਬਣਿਆ ਹੋਇਆ। ਆਹ ਵਾਲੀ ਇਹਦੀ ਨੈਕ ਲਾਈਨ ਆਊਗੀ, ਆਹ ਵਾਲਾ ਇਹਦਾ ਘੇਰੇ ਤੇ ਕੰਮ ਆਊਗਾ। ਇਹ ਹਜ਼ਾਰ ਪਲੱਸ ਸੂਟ ਵਿਕਣ ਵਾਲੇ ਨੇ, ਹਜ਼ਾਰ ਤੋਂ ਪਲੱਸ। ਆਪਾਂ ਤੁਹਾਨੂੰ ਸਿਰਫ ਆਫਰ ਤੇ ਦੇ ਰਹੇ ਹਾਂ ਇਹ ਸਾਰੇ ਸੂਟ, ਕਿਉਂਕਿ ਆਪਣੇ ਕੋਲ ਇਹ ਸਿੰਗਲ ਜਾਂ ਦੋ ਦੋ ਪੀਸ ਹੀ ਨੇ, ਬਾਕੀ ਆਪਣੇ ਸਾਰੇ ਸੇਲ ਹੋਏ ਹੋਏ ਨੇ ਇਹਨਾਂ ਦੇ ਨਾਲ ਦੇ ਸੂਟ। ਆਹ ਵਾਲਾ ਇਹਦੇ ਨਾਲ ਖੁੱਲ੍ਹਾ ਡੁੱਲਾ ਦੁਪੱਟਾ ਰਹਿਣ ਵਾਲਾ ਵਾ, ਸਾਰਾ ਵਰਕ ਆ ਦੁਪੱਟੇ 'ਚ। ਸਿੰਗਲ ਸੂਟ ਤੁਹਾਨੂੰ ਇਹ ਹਜ਼ਾਰ ਦਾ ਹੀ ਲੱਗਣਾ, ਜੇ ਦੋ ਸੂਟ ਬਾਏ ਕਰੋਗੇ ਦੋ ਹਜ਼ਾਰ ਦੇ, ਫਿਰ ਇੱਕ ਸੂਟ ਤੁਹਾਨੂੰ ਆਫਰ 'ਚ ਮਿਲੂਗਾ। ਜਿਹੜੇ ਸੂਟ ਨਾਲ ਆਫਰ 'ਚ ਆਉਣਗੇ ਉਹ ਆਹ ਵਾਲੇ ਨੇ, ਆਪਾਂ ਤੁਹਾਨੂੰ ਡਿਜ਼ਾਈਨ ਸ਼ੋ ਕਰ ਦਿੰਨੇ ਆਂਗੇ। ਇਹ ਆਪਾਂ ਪਹਿਲਾਂ ਪੰਜ ਸੌ 'ਚ ਵੇਚੇ ਨੇ ਸਾਰੇ ਸੂਟ। ਇਹ ਸਾਰੇ ਸੂਟ ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਇੱਕ ਸੂਟ ਇਹਨਾਂ ਵਿੱਚੋਂ ਆਫਰ 'ਚ ਮਿਲੂਗਾ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ ਵਧੀਆ ਲੱਗੀ। ਧੰਨਵਾਦ।